ਬੜੇ ਦਿਨਾਂ ਬਾਅਦ ਲੱਗੇ ਹਾਂ ਜੀ ਅੱਜ ਆਪਾਂ ਵੀਡੀਓ ਬਣਾਉਣ। ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਤੇ ਅੱਜ ਆਪਾਂ ਲਾਵਾਂਗੇ ਡੀਜ਼ਲ ਸਪਲਾਈ ਮਸ਼ੀਨਾਂ ਦੀ। ਡੀਜ਼ਲ ਸਪਲਾਈ ਲੋਹੇ ਦੀ ਲਾ ਦੇਣੀ ਹੈ, ਸਾਰੇ ਪਲਾਸਟਿਕ ਪਲੂਸਟਿਕ ਦੇ ਪੈਪ ਵੱਢ ਕੇ ਤੇ ਲੋਹੇ ਦੀ ਲਾਵਾਂਗੇ। ਹੁਣ ਲੱਗੇ ਆਪਾਂ ਮੋੜ ਪਾਉਣ ਨੂੰ, ਡਾਈ ਬਣਾਉਣ। ਤੇ ਅੱਜ ਤੁਹਾਨੂੰ ਮੈਂ ਡਾਈ ਬਣਾਉਣਾ ਵੀ ਕਿਵੇਂ ਬਣਾਉਣੀ ਆ, ਵਿਖਾਉਂਦੇ ਆ। ਇੱਕ ਆਪਾਂ ਲੈ ਲਿਆ ਬੈਰਿੰਗ, 6 ਨੰਬਰ ਬੈਰਿੰਗ ਦੀ ਕੋਣ ਕੱਢ ਲਈ ਤੇ ਲਿਆਂਦੀ ਆਪਾਂ ਵਾਸ਼ਲਾਂ। ਤੇ ਅੱਜ ਹੁਣ ਬਣਾ ਕੇ ਵਿਖਾਉਂਦੇ ਆ। ਆਪਣੀ ਬਣ ਗਈ ਆ ਜੀ ਡਾਈ। ਤੇ ਅੱਜ ਹੁਣ ਤੁਹਾਨੂੰ ਮੋੜਾਂ ਪਾ ਕੇ ਵਿਖਾਉਂਦੇ ਆ। ਵੇਖੋ ਜੀ ਮੋੜ। ਕੋਈ ਚਿੱਪਿਆ ਨਹੀਂ ਪੈਪ, ਕੋਈ ਕੁਛ ਨਹੀਂ। ਇੱਥੇ ਲਾਵਾਂਗੇ ਹੁਣ ਇਹਨੂੰ ਇੱਦਾਂ, ਉੱਧਰੋਂ ਇੱਥੇ ਸਪਲਾਈ ਲੱਗ ਜੂ ਇਹਦੀ, ਇੱਧਰੋਂ ਇੱਥੇ ਇਹਦੇ ਨਾਲ ਲੱਗ ਜਾਣਗੇ ਨਿੱਪਲ। ਜੋੜ ਲਾਵਾਂਗੇ ਵੀ ਜੇ ਖੁੱਲ੍ਹਣਾ ਪੈ ਜੇ ਕੱਲ੍ਹ ਨੂੰ ਤੇ ਕੋਈ ਦਿੱਕਤ ਨਾ ਆਏ। ਛੋਟੇ ਛੋਟੇ ਟੋਟੇ ਪਾਵਾਂਗੇ। ਆਹ ਬਣਾ ਲਿਆ ਜੀ ਆਪਾਂ ਨੇ ਪੁਰਜ਼ਾ ਇੱਕ, ਇਹਨੂੰ ਨਿੱਪਲਾਂ ਵੈਲਡਿੰਗ ਕਰਕੇ। ਇਹ ਆਪਾਂ ਤਾਂ ਬਣਾਇਆ ਵੀ ਪੈਪ ਛੋਟਾ ਰਵੇ, ਜਿੱਥੋਂ ਮਰਜ਼ੀ ਖੋਲ੍ਹ ਲਓ। ਇਹ ਲਾਵਾਂਗੇ ਇੱਥੇ। ਆ ਜਾਓ, ਹੁਣ ਤੁਹਾਨੂੰ ਲਾ ਕੇ ਵਿਖਾਉਂਦੇ ਆ। ਆਹ ਲੱਗ ਗਿਆ। ਹੁਣ ਇੱਥੇ ਜੁਆਇੰਟ ਹੋ ਜਾਊਗਾ ਪੈਪਾਂ ਦਾ। ਜਦੋਂ ਖੋਲ੍ਹਣ ਦੀ ਲੋੜ ਪਵੇ ਫਿਰ ਲੰਬਾ ਪੈਪ ਨਹੀਂ ਬਹੁਤਾ ਖੋਲ੍ਹਣਾ ਪੈਂਦਾ, ਫਿਰ ਛੋਟਾ ਹੀ ਖੋਲ੍ਹ ਲਓ। ਤੇ ਹੁਣ ਆਪਾਂ ਇੱਥੋਂ ਸਪਲਾਈ ਦੇ ਕੇ ਫੇਰ ਵਿਖਾਉਂਦੇ ਹਾਂ ਤੁਹਾਨੂੰ। ਇੱਕ ਪੈਪ ਲੱਗ ਗਿਆ ਆਪਣਾ ਐਵੇਂ ਕਰਕੇ। ਹੁਣ ਵੈਲਡਿੰਗਾਂ ਕਰਾਉਣ ਵਾਲੀਆਂ ਰਹਿ ਗਈਆਂ ਆਪਣੀਆਂ। ਤੇ ਇੱਥੇ ਲਾਵਾਂਗੇ ਆਪਾਂ ਪਲਾਸਟਿਕ ਦੀ ਗੱਟੀ, ਤੇ ਪਲਾਸਟਿਕ ਦੀ ਗੱਟੀ ਲਾਵਾਂਗੇ ਵੀ ਪੈਪ ਕੰਬੇ ਨਾ, ਸਪੋਰਟ ਜਿਹੀ ਹੋ ਜੂਗੀ। ਬਾਕੀ ਹੋਰ ਵੀ ਲਾ ਕੇ ਤੁਹਾਨੂੰ ਫੇਰ ਵਿਖਾਉਂਦੇ ਆ।
ਆਹ ਬਣਾ ਲਈਆਂ ਜੀ ਪੈਪਾਂ ਆਪਾਂ ਨੇ, ਬੈਂਡ ਬੁੰਡ ਪਾ ਕੇ, ਨਿੱਪਲਾਂ ਨੁੱਪਲਾਂ ਲਵਾ ਕੇ। ਤੇ ਹੁਣ ਮੈਨੂੰ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਕਿਵੇਂ ਬਣਿਆ ਇਹ ਜੁਗਾੜ, ਵੀ ਵਧੀਆ ਠੀਕ ਰਹੂਗਾ ਕਿ ਨਹੀਂ ਠੀਕ ਰਹਿੰਦਾ। ਆ ਜਾ ਹੁਣ ਤੁਹਾਨੂੰ ਕੱਸ ਕੇ ਵਿਖਾਉਂਦੇ ਆ। ਐਵੇਂ ਕਰਤੀ ਫਿਟਿੰਗ ਆਪਾਂ ਨੇ। ਇੱਥੇ ਲਾ ਤਾ ਇੱਕ ਗੁਟਕਾ ਕੰਬਣ ਤੋਂ, ਨਹੀਂ ਤੇ ਕੰਬ ਕੇ ਵੈਲਡਿੰਗਾਂ ਟੁੱਟ ਜਾਂਦੀਆਂ ਹੁੰਦੀਆਂ ਸੀ। ਆਹ ਲਾ ਤਾ ਇੱਕ ਜੁਆਇੰਟ ਪਾਤਾ ਤੇ ਉੱਤੇ ਚੜ੍ਹਾਤੀ। ਆ ਜਾ ਹੁਣ ਤੁਹਾਨੂੰ ਉੱਤੇ ਵਿਖਾਨਾ ਚੱਲ ਕੇ। ਲਓ ਜੀ, ਉੱਤੇ ਆਪਾਂ ਸਪਲਾਈ ਲਾਈ ਹੈ ਐਵੇਂ। ਉੱਥੋਂ ਥੱਲੇ ਆ ਕੇ ਜਿਹੜਾ ਥੱਲੇਓਂ ਪੈਪ ਆਉਂਦਾ ਸੀ, ਇੱਥੇ ਲੱਗ ਗਿਆ ਪੰਪ 'ਚ। ਇੱਥੋਂ ਸਟਾਰਟ ਕਰਿਆ ਆਪਾਂ ਨੇ, ਫਿਲਟਰਾਂ ਨੂੰ ਦਿੱਤਾ। ਠੀਕ ਹੈ ਜੀ, ਇੱਥੋਂ ਫਿਲਟਰਾਂ ਤੋਂ ਪੈਪ ਆ ਗਿਆ ਇੱਕ, ਇੱਥੇ ਜਾ ਕੇ ਪੰਪ ਨੂੰ ਲੱਗ ਗਿਆ। ਵੇਖੋ ਜੇ ਦਿਸਦਾ ਚੱਜ ਨਾਲ। ਦੱਸਿਓ ਜਰਾ ਕਮੈਂਟਾਂ 'ਚ ਵੀ ਕਿਵੇਂ ਲੱਗਿਆ ਜੁਗਾੜ ਤੁਹਾਨੂੰ, ਵੀ ਪਾਸ ਹੋਊਗਾ ਕਿ ਫੇਲ ਹੋਊਗਾ। ਲਓ ਜੀ, ਜੋੜਾਂ ਦੇ ਵਿੱਚ ਕੋਈ ਲੀਕਿੰਗ ਨਹੀਂ, ਫੀਕਿੰਗ ਨਹੀਂ, ਐਨ ਸੁੱਕੇ ਪਏ ਨੇ। ਤੇ ਚਲੋ ਠੀਕ ਆ ਜੀ, ਦੂਜੀ ਮਸ਼ੀਨ ਦਾ ਕੱਲ੍ਹ ਨੂੰ ਲਾਵਾਂਗੇ, ਉਹ ਫਿਰ ਕੱਲ੍ਹ ਨੂੰ ਵਿਖਾਵਾਂਗੇ ਤੁਹਾਨੂੰ ਜੁਗਾੜ ਉਹਨੂੰ ਕਿਵੇਂ ਲਾਉਂਦੇ ਆ। ਅੱਜ ਫਿਰ ਆਪਾਂ ਇਹਨੂੰ ਹੀ ਲਾਇਆ ਸੀ।